ਮੈਂ ਕੱਲੀ ਨਹੀਂ ਕਹਿੰਦੀ ਸਹੇਲੀਓ, ਸਾਰਾ ਹੀ ਪਿੰਡ ਕਹਿੰਦਾ। ਮੈਂ ਕੱਲੀ ਨਹੀਂ ਕਹਿੰਦੀ ਸਹੇਲੀਓ, ਸਾਰਾ ਹੀ ਪਿੰਡ ਕਹਿੰਦਾ, ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ, ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ। ਘੱਗਰੇ ਉੱਤੇ ਮੋਰਨੀ ਆ ਗਈ, ਜੀਨ ਦੇ ਉੱਤੇ ਟਾਕੀ। ਘੱਗਰੇ ਉੱਤੇ ਮੋਰਨੀ ਆ ਗਈ, ਜੀਨ ਦੇ ਉੱਤੇ ਟਾਕੀ। ਘੱਗਰੇ ਉੱਤੇ ਲੱਗੇ ਸਿਤਾਰੇ, ਜੀਨ ਗੋਡੇ ਤੋਂ ਪਾਟੀ। ਘੱਗਰੇ ਉੱਤੇ ਲੱਗੇ ਸਿਤਾਰੇ, ਜੀਨ ਗੋਡੇ ਤੋਂ ਪਾਟੀ। ਘੱਗਰਾ ਵਾ ਵਰੋਲੇ ਵਰਗਾ, ਜੀਨ ਚੋਂ ਮੁੜਕਾ ਵਹਿੰਦਾ। ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ, ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ। ਜਦ ਵੀ ਘੱਗਰਾ ਘੁੰਮਦਾ ਜਾਪੇ, ਮੋਰ ਪੈਲ ਕੋਈ ਪਾਵੇ। ਜਦ ਵੀ ਘੱਗਰਾ ਘੁੰਮਦਾ ਜਾਪੇ, ਮੋਰ ਪੈਲ ਕੋਈ ਪਾਵੇ। ਗਾਗਰ ਵਰਗੀ ਨਾਰ ਗਿੱਧੇ ਵਿੱਚ ਗੀਤ ਬੋਲੀਆਂ ਪਾਵੇ। ਗਾਗਰ ਵਰਗੀ ਨਾਰ ਗਿੱਧੇ ਵਿੱਚ ਗੀਤ ਬੋਲੀਆਂ ਗਾਵੇ। ਸਿਰ ਤੋਂ ਨਸ਼ਾ ਤਾਂ ਲਹਿ ਜਾਂਦਾ, ਪਰ ਦਿਲ ਦਾ ਨਸ਼ਾ ਨਹੀਂ ਲਹਿੰਦਾ। ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ, ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ। ਸੋਨਾ ਭਾਵੇਂ ਪੁਰਾਣਾ ਹੋ ਜਾਏ, ਕੀਮਤ ਕਦੇ ਨਹੀਂ ਘਟਦੀ। ਸੋਨਾ ਭਾਵੇਂ ਪੁਰਾਣਾ ਹੋ ਜਾਏ, ਕੀਮਤ ਕਦੇ ਨਹੀਂ ਘਟਦੀ। ਸ਼ੀਸ਼ਾ ਭਾਵੇਂ ਟੁੱਟ ਜਾਵੇ, ਲਿਸ਼ਕੋਰ ਪੈਣੋਂ ਨਹੀਂ ਹਟਦੀ। ਸ਼ੀਸ਼ਾ ਭਾਵੇਂ ਟੁੱਟ ਜਾਵੇ, ਲਿਸ਼ਕੋਰ ਪੈਣੋਂ ਨਹੀਂ ਹਟਦੀ। ਸਹੀਓ ਨੀ ਅੱਜ ਕੱਲ੍ਹ ਘੱਗਰਾ ਬਣ ਗਿਆ ਲਹਿੰਗਾ। ਸਹੀਓ ਨੀ ਅੱਜ ਕੱਲ੍ਹ ਘੱਗਰਾ ਬਣ ਗਿਆ ਲਹਿੰਗਾ। ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ, ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ, ਘੱਗਰਾ ਬੇਬੇ ਦਾ ਬਹੂ ਦੀ ਜੀਨ ਨਾਲੋਂ ਮਹਿੰਗਾ।